ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਕਰਜ਼ਾ ਸਿਰਫ ਪੈਸੇ ਦਾ ਹੀ ਨਹੀਂ ਹੁੰਦਾ, ਬਲਕਿ ਇਹ ਉਹ ਇਨਵਿਜ਼ੀਬਲ ਐਨਰਜੀ ਹੈ ਜੋ ਸਾਡੀ ਜ਼ਿੰਦਗੀ ਨੂੰ ਜਕੜ ਲੈਂਦੀ ਹੈ। ਜਿਵੇਂ ਇੱਕ ਪੰਛੀ ਜਾਲ ਵਿੱਚ ਫਸਿਆ ਕਦੇ ਉੱਡ ਨਹੀਂ ਸਕਦਾ, ਉੱਦਾਂ ਕਰਜ਼ੇ ਨੀਚੇ ਦਬਿਆ ਬੰਦਾ ਕਦੇ ਵੀ ਆਪਣੀ ਜ਼ਿੰਦਗੀ ਨੂੰ ਇੰਜੋਏ ਨਹੀਂ ਕਰ ਪਾਉਂਦਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਅਸੀਂ ਖੋਲ੍ਹਣ ਜਾ ਰਹੇ ਹਾਂ ਉਹ ਰਾਜ਼ ਨੂੰ, ਕਰਜ਼ੇ ਦਾ ਰਾਜ਼ ਜੋ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ। Jai Mata Di ਦੋਸਤੋ, ਮੈਂ ਹਾਂ ਤੁਹਾਡੀ ਦੋਸਤ ਤੇ ਹੀਲਿੰਗ ਗਾਈਡ Roohee Kaushal ਤੇ ਸਵਾਗਤ ਕਰਦੀ ਹਾਂ ਆਪਣੇ YouTube channel ਦਾ Secret Bank ਤੇ। ਤੇ ਅੱਜ ਅਸੀਂ ਖੋਲ੍ਹਣ ਜਾ ਰਹੇ ਹਾਂ ਉਹ ਰਾਜ਼, ਕਰਜ਼ੇ ਦਾ ਰਾਜ਼, ਜਿਸ ਨਾਲ ਬਹੁਤ ਲੋਕਾਂ ਦੀ ਜ਼ਿੰਦਗੀ ਬਦਲਣ ਵਾਲੀ ਹੈ। ਕਰਜ਼ੇ ਦਾ ਅਣਦਿੱਖਾ ਜਾਲ। ਕਰਜ਼ਾ ਸਿਰਫ ਪੈਸੇ ਦਾ ਲੈਣ ਦੇਣ ਨਹੀਂ ਹੁੰਦਾ, ਬਲਕਿ ਇਹ ਇੱਕ ਐਨਰਜੀ ਐਕਸਚੇਂਜ ਹੁੰਦੀ ਹੈ। ਜਦੋਂ ਅਸੀਂ ਕਰਜ਼ਾ ਲੈਂਦੇ ਹਾਂ ਤਾਂ ਸਿਰਫ ਪੈਸਾ ਹੀ ਨਹੀਂ ਲੈਂਦੇ, ਬਲਕਿ ਉਸ ਇਨਸਾਨ ਦੀ ਐਨਰਜੀ ਫੋਰਸ ਨਾਲ ਅਸੀਂ ਆਪਣੀ ਲਾਈਫ ਨੂੰ ਕਨੈਕਟ ਕਰ ਦਿੰਦੇ ਹਾਂ। ਕਰਜ਼ੇ ਨਾਲ ਐਂਗਜ਼ਾਇਟੀ, ਡਿਪਰੈਸ਼ਨ ਤੇ ਅਗਰੈਸ਼ਨ ਆਉਂਦਾ ਹੈ। ਕਈ ਵਾਰ ਕਰਜ਼ੇ ਦਾ ਲੈਣ ਦੇਣ ਇਹ ਫਾਈਨੈਂਸ਼ੀਅਲੀ ਬਰਡਨ ਨਹੀਂ ਹੁੰਦਾ, ਬਲਕਿ ਸਾਡੇ ਪਿਛਲੇ ਕਰਮਾਂ ਜਾਂ ਜਨਮਾਂ ਦਾ ਵੀ ਰਿਣ ਹੁੰਦਾ ਹੈ। ਦੋਸਤੋ, ਤੁਸੀਂ ਦੇਖਿਆ ਹੋਣਾ ਕਿ ਕੁਝ ਲੋਕ ਸਾਰੀ ਉਮਰ ਬਹੁਤ ਮਿਹਨਤ ਕਰਦੇ ਨੇ ਤੇ ਕਮਾਉਂਦੇ ਵੀ ਨੇ, ਪਰ ਸਾਰੀ ਉਮਰ ਹੀ ਉਹ ਕਰਜ਼ੇ ਦੇ ਜਾਲ ਵਿੱਚ ਫਸੇ ਰਹਿੰਦੇ ਨੇ। ਇਹ ਤੁਹਾਡਾ ਕਾਰਮਿਕ ਕੰਟਰੈਕਟ ਹੁੰਦਾ ਹੈ ਜਿਹਨੂੰ ਤੁਸੀਂ ਪੂਰਾ ਕਰਨਾ ਹੁੰਦਾ। ਧਾਰਮਿਕ ਤੇ ਅਧਿਆਤਮਿਕ ਰਾਜ਼। ਧਾਰਮਿਕ ਗ੍ਰੰਥਾਂ ਦੇ ਅਨੁਸਾਰ ਕਰਜ਼ੇ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ: ਪਿੱਤਰ ਰਿਣ, ਦੇਵ ਰਿਣ ਤੇ ਮਨੁੱਖ ਰਿਣ। ਪਿੱਤਰ ਰਿਣ, ਮਾਪਿਆਂ ਤੇ ਆਪਣੇ ਵੱਡ ਵਡੇਰਿਆਂ ਦਾ ਕਰਜ਼ਾ। ਜਦੋਂ ਅਸੀਂ ਆਪਣੇ ਮਾਪਿਆਂ ਦੀ ਸੇਵਾ ਜਾਂ ਕੋਈ ਇੱਛਾ ਅਧੂਰੀ ਛੱਡ ਦਿੰਦੇ ਹਾਂ, ਤਾਂ ਇਹ ਕਰਜ਼ਾ ਸਾਡਾ ਜਮਾਂਦਰੀ ਚੱਲਦਾ ਹੈ। ਦੇਵ ਰਿਣ, ਰੱਬ, ਪ੍ਰਕਿਰਤੀ ਤੇ ਵਾਤਾਵਰਨ ਦਾ ਕਰਜ਼ਾ। ਜਦੋਂ ਅਸੀਂ ਕੁਦਰਤੀ ਚੀਜ਼ਾਂ ਦਾ ਗ੍ਰੈਟੀਟਿਊਡ ਨਹੀਂ ਕਰਦੇ, ਤਾਂ ਇਹ ਸਾਡੀ ਜ਼ਿੰਦਗੀ ਵਿੱਚ ਆਉਣ ਵਾਲੀ ਅਬੰਡੈਂਸ ਨੂੰ ਬਲੌਕ ਕਰ ਦਿੰਦਾ। ਤੇ ਹੁਣ ਗੱਲ ਕਰਦੇ ਹਾਂ ਮਨੁੱਖੀ ਰਿਣ ਦੀ, ਸਮਾਜ ਤੇ ਰਿਸ਼ਤੇਦਾਰਾਂ ਦਾ ਕਰਜ਼ਾ। ਜਦੋਂ ਅਸੀਂ ਕਿਸੇ ਦਾ ਹੱਕ ਮਾਰਦੇ ਹਾਂ ਜਾਂ ਉਹਦਾ ਕਰਜ਼ਾ ਲਿੱਤਾ ਹੋਇਆ ਵਾਪਸ ਨਹੀਂ ਮੋੜਦੇ, ਉਦੋਂ ਇਹ ਆਪਣੀ ਜ਼ਿੰਦਗੀ ਵਿੱਚ ਫਾਈਨੈਂਸ਼ੀਅਲੀ ਬਲੌਕੇਜ ਕਰ ਦਿੰਦਾ। ਇਸ ਲਈ ਕਰਜ਼ਾ ਸਿਰਫ ਪੈਸੇ ਦਾ ਲੈਣ ਦੇਣ ਨਹੀਂ ਹੁੰਦਾ, ਬਲਕਿ ਸਾਡੇ ਕਰਮਾਂ ਦਾ ਹਿਸਾਬ ਵੀ ਹੁੰਦਾ, ਜਿਹੜਾ ਸਾਨੂੰ ਕਦੇ ਨਾ ਕਦੇ ਚੁਕਾਉਣਾ ਹੀ ਪੈਂਦਾ ਹੈ। ਜੋਤਸ਼ੀ ਸੱਚਾਈ। ਸ਼ਨੀ, ਰਾਹੂ, ਕੇਤੂ ਇਹ ਤਿੰਨੋਂ ਗ੍ਰਹਿ ਮਿਲ ਕੇ ਸਾਰਿਆਂ ਨੂੰ ਪਤਾ ਕਿ ਇਹ ਕਰਜ਼ੇ ਦੇ ਯੋਗ ਬਣਾਉਂਦੇ ਨੇ, ਤੇ ਜਦੋਂ ਇਹ ਜਿਸ ਘਰ ਦੇ ਵਿੱਚ ਜਿੰਨੇ ਇਫੈਕਟਿਵ ਹੁੰਦੇ ਨੇ, ਤੇ ਓਨਾ ਹੀ ਬੰਦਾ ਕਰਜ਼ੇ ਦੇ ਥੱਲੇ ਦੱਬਿਆ ਜਾਂਦਾ। ਛੇਵੇਂ ਘਰ ਵਿੱਚ ਪਾਪ ਗ੍ਰਹਿ, ਕਰਜ਼ੇ ਦਾ ਯੋਗ। ਬਾਰ੍ਹਵੇਂ ਘਰ ਵਿੱਚ ਰਾਹੂ ਤੇ ਕੇਤੂ ਦਾ ਬੈਠਣਾ, ਬਲਕਿ ਆਪਣੇ ਪਿਛਲੇ ਜਨਮਾਂ ਦੇ ਕਰਮਾਂ ਦਾ ਹਿਸਾਬ ਕਿਤਾਬ। ਇਹ ਸਾਰੇ ਕਰਮਾਂ ਦੇ ਹੀ ਅਕਾਊਂਟ ਹੁੰਦੇ ਨੇ ਜਿਨ੍ਹਾਂ ਨੂੰ ਸਾਨੂੰ ਕਦੇ ਨਾ ਕਦੇ ਰਿਪੇ ਕਰਨਾ ਹੀ ਪੈਂਦਾ ਹੈ, ਨਹੀਂ ਤਾਂ ਜਮਾਂਦਰੂ ਇਹ ਚੀਜ਼ ਕਰਜ਼ਾ ਚੁਕਾਉਣ ਦੀ ਸਾਡੀ ਚੱਲਦੀ ਹੀ ਰਹਿੰਦੀ ਹੈ। ਇਹ ਸਾਰੇ ਕਰਮਾਂ ਦੇ ਅਧੂਰੇ ਅਕਾਊਂਟ ਹੁੰਦੇ ਨੇ ਜਿਨ੍ਹਾਂ ਨੂੰ ਸਾਨੂੰ ਕਦੇ ਨਾ ਕਦੇ ਰਿਪੇ ਕਰਨਾ ਹੀ ਪੈਂਦਾ ਹੈ। ਕਰਜ਼ੇ ਤੋਂ ਮੁਕਤੀ ਦਾ ਰਾਜ਼। ਦੋਸਤੋ, ਜੇ ਤੁਸੀਂ ਵੀ ਕਰਜ਼ੇ ਤੋਂ ਮੁਕਤ ਹੋਣਾ ਚਾਹੁੰਦੇ ਹੋ ਤਾਂ ਇੱਕ ਕਾਪੀ ਲਓ, ਉਹਦੇ ਤੇ ਆਪਣਾ ਸਾਰਾ ਹਿਸਾਬ ਕਿਤਾਬ ਲਿਖੋ, ਜਿਸ ਤੋਂ ਜਿੰਨਾ ਲੈਣਾ ਜਾਂ ਜਿੰਨਾ ਦੇਣਾ ਹੈ, ਤੇ ਰੋਜ਼ ਰਾਤ ਨੂੰ ਸਿਰਫ ਪੰਜ ਮਿੰਟ ਲਈ ਵਿਜ਼ੂਅਲਾਈਜ਼ ਕਰੋ ਕਿ ਜੋ ਜਿਸ ਦਾ ਦੇਣਾ ਹੈ ਉਹ ਡੇਲੀ ਡੇ ਬਾय ਡੇ ਖਤਮ ਹੁੰਦਾ ਜਾ ਰਿਹਾ ਹੈ। ਤੁਸੀਂ ਇਹ ਕਰਕੇ ਤਾਂ ਦੇਖੋ ਤੇ ਇਹ ਕਿੱਦਾਂ ਮੈਜੀਕਲ ਪਾਵਰ ਨਾਲ ਕੰਮ ਕਰੇਗਾ, ਤੁਸੀਂ ਆਪ ਦੇਖ ਕੇ ਹੈਰਾਨ ਹੋ ਜਾਓਗੇ। ਮੰਤਰ ਮੁਕਤੀ। ਰੋਜ਼ ਸਵੇਰੇ ਇੱਕੀ ਵਾਰ ਬੋਲੋ ਓਮ ਰਿਨ ਮੁਕਤਾਈ ਨਮः। ਇਹ ਮਨ, ਕਰਮ ਤੇ ਪਿਛਲੇ ਜਨਮਾਂ ਦੇ ਕਰਜ਼ੇ ਨੂੰ ਡਿਸੋਲਵ ਕਰਦਾ ਹੈ।
ਦੋਸਤੋ, ਜੇ ਤੁਸੀਂ ਵੀ ਕਰਜ਼ੇ ਤੋਂ ਮੁਕਤ ਹੋਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣਾ ਮਾਈਂਡ ਸੈਟ ਕਰੋ। ਕਰਜ਼ੇ ਨੂੰ ਸ਼ਰਮ ਨਹੀਂ, ਬਲਕਿ ਇੱਕ ਸਿੱਖਿਆ ਮੰਨੋ। ਤੁਸੀਂ ਡੇਲੀ ਇਹ ਸੋਚੋ ਕਿ ਜੋ ਮੈਂ ਕਰਜ਼ਾ ਲਿਆ, ਇਸ ਨੂੰ ਮੈਂ ਚੁਕਾਣਾ ਕਿਵੇਂ ਹੈ। ਤੇ ਹੁਣ ਮੈਂ ਤੁਹਾਨੂੰ ਇਸ ਤੋਂ ਮੁਕਤ ਹੋਣ ਲਈ ਇੱਕ ਅਬੰਡੈਂਸ ਮੰਤਰ ਵੀ ਦੇਣ ਜਾ ਰਹੀ ਹਾਂ। ਰੋਜ਼ ਬੋਲੋ ਕਿ ਮੈਂ ਆਜ਼ਾਦ ਹਾਂ, ਮੈਂ ਕਰਜ਼ੇ ਤੋਂ ਮੁਕਤ ਹਾਂ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਆਪਣਾ ਪੂਰਾ ਇੰਜੋਏ ਕਰ ਰਿਹਾ ਤੇ ਮੇਰੇ ਕੋਲ ਰੱਬ ਦਾ ਦਿੱਤਾ ਅਨੰਤ ਖਜ਼ਾਨਾ ਹੈ। ਦੋਸਤੋ, ਕਰਜ਼ਾ ਕੋਈ ਸ਼ਰਾਪ ਨਹੀਂ, ਬਲਕਿ ਇੱਕ ਸਿੱਖਿਆ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਲਾਈਫ ਵਿੱਚ ਕਿੱਦਾਂ ਆਪਣੇ ਕਰਮਾਂ, ਐਨਰਜੀ ਤੇ ਡਿਜ਼ਾਇਰਸ ਨੂੰ ਬੈਲੈਂਸ ਕਰਕੇ ਚੱਲੀਏ। ਹਰੇਕ ਕਰਜ਼ਾ ਮੁੱਕਦਾ ਜ਼ਰੂਰ ਹੈ, ਪਰ ਅਸਲੀ ਮੁਕਤੀ ਉਦੋਂ ਹੁੰਦੀ ਹੈ ਜਦੋਂ ਅਸੀਂ ਆਪਣੇ ਮਨ, ਰੂਹ ਤੇ ਕਰਮਾਂ ਨਾਲ ਉਸ ਕਰਜ਼ੇ ਤੋਂ ਵੀ ਮੁਕਤ ਹੋ ਜਾਂਦੇ ਹਾਂ। ਮੈਂ ਸੀ ਤੁਹਾਡੀ ਦੋਸਤ ਤੇ ਹੀਲਿੰਗ ਗਾਈਡ ਰੂਹੀ ਕੌਸ਼ਲ, ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਤੁਸੀਂ ਵੀ ਆਪਣੇ ਕਰਜ਼ੇ ਦਾ ਕਾਰਨ ਜਾਣਨਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਵਿੱਚ ਲਿਖੋ ਮੁਕਤੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਰੱਬ ਮੈਨੂੰ ਹੋਰ ਰਾਜ਼ ਲਿਆਉਣ ਦੀ ਤਾਕਤ ਬਖਸ਼ੇ। Jai Mata Di.